ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਰਮ ਸਨਮਾਨਯੋਗ, ਪਰਮ ਸਤਿਕਾਰਯੋਗ, ਜੁਗੋ ਜੁਗ ਅਟਲ ਚਵਰ ਤਖਤ ਦੇ ਮਾਲਕ, ਵਾਲੀਐ ਕੁਲ ਆਲਮ ਗਰੀਬ ਨਵਾਜ ਸ਼ਬਦ ਗੁਰੂ, ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਤਖਤ ਤੇ ਬਿਰਾਜਮਾਨ ਦਸੋਂ ਪਾਤਸ਼ਾਹੀਆਂ ਦੀ ਜਗਦੀ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਬੈਠੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀ, ਆਓ ਮਨ ਬਿਰਤੀਆਂ ਨੂੰ ਇਕਾਗਰ ਕਰੀਏ ਔਰ ਜੋ ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਇਲਾਹੀ ਬਾਣੀ ਦੀ ਲੜੀਵਾਰ ਵਿਚਾਰ ਕਰ ਰਹੇ ਹਾਂ, ਆਓ ਇਸ ਪਾਵਨ ਵਿਚਾਰ ਨੂੰ ਅੱਗੇ ਪ੍ਰਾਰੰਭ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਆ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ, ਸਰਨ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ।
ਊਚਾ ਅਗਮ ਅਪਾਰ ਪ੍ਰਭ, ਕਥਨ ਨਾ ਜਾਏ ਅਕਥ। ਨਾਨਕ ਪ੍ਰਭ ਸਰਣਾਗਤੀ, ਰਾਖਣ ਕਉ ਸਮਰੱਥ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਚੌਥਾ। ਨਾਮ ਸੁਣੀ ਨਾਮੋ ਮਨ ਭਾਵਾਏ, ਵੱਡੇ ਭਾਗ ਗੁਰਮੁਖ ਹਰ ਪਾਵਾਏ। ਨਾਮ ਜਪੋ ਗੁਰਮੁਖ ਪ੍ਰਗਾਸਾ, ਨਾਮ ਬਿਨਾ ਮੈਂ ਧਰ ਨਹੀਂ ਕਾਈ। ਨਾਮ ਰਵਿਆ ਸਭ ਸਾਸ ਗਰਾਸਾ। ਪਰਮ ਸਨਮਾਨਯੋਗ, ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਅੱਜ ਦੇ ਪਾਵਨ ਪਵਿੱਤਰ ਸ਼ਬਦ ਜਿਨ੍ਹਾਂ ਤੋਂ ਅੱਜ ਦੀ ਇਸ ਪਾਵਨ ਵਿਚਾਰ ਨੂੰ ਪ੍ਰਾਰੰਭ ਕਰਨਾ ਹੈ, ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ, ਉਹਨਾਂ ਦੇ ਪਾਵਨ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਹੋਏ ਇਹ ਪਾਵਨ ਸ਼ਬਦ ਰਾਗ ਆਸਾ ਦੇ ਅੰਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਮੁਕੱਦਸ ਅੰਗ ਤਿੰਨ ਸੌ ਸਤਾਹਠ ਦੇ ਉੱਪਰ ਸੁਭਾਏਮਾਨ ਹਨ। ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ, ਵਾਹਿਗੁਰੂ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ। ਸਤਿਗੁਰੂ ਕਹਿਣ ਲੱਗੇ, ਭਾਈ ਦੇਖੋ, ਨਾਮ ਜਪੋ ਗੁਰਮੁਖ ਪ੍ਰਗਾਸਾ, ਨਾਮ ਬਿਨਾ ਮਹਿ ਧਰ ਨਹੀਂ ਕਾਈ, ਨਾਮ ਰਵਿਆ ਸਭ ਸਾਸ ਗਰਾਸਾ। ਸਤਿਗੁਰੂ ਨੇ ਸਮਝਾਉਣਾ ਕੀਤਾ ਕਿ ਹੇ ਭਾਈ ਦੇਖੋ, ਸਤਿਗੁਰੂ ਦੀ ਸ਼ਰਨ ਵਿੱਚ ਪਵਣਾ ਕਰੋ, ਸਤਿਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦੇ ਨਾਮ ਨੂੰ ਜਪਿਆ ਕਰੋ।
ਨਾਮ ਸਿਮਰਨ ਦੀ ਬਰਕਤ ਨਾਲ ਅੰਦਰ ਉੱਚੇ ਤੇ ਆਤਮਿਕ ਜੀਵਨ ਦਾ ਚਾਨਣ ਹੋਵੇਗਾ, ਪ੍ਰਕਾਸ਼ ਹੋ ਜਾਣਾ। ਭਾਵ ਕਿ ਨਾਮ ਇੱਕ ਐਸੀ ਦਾਤ ਹੈ, ਅੰਦਰ ਦਾ ਹਨੇਰਾ, ਅਗਿਆਨ ਦਾ ਹਨੇਰਾ, ਵਿਕਾਰਾਂ ਦਾ ਹਨੇਰਾ, ਔਗਣਾਂ ਦਾ ਹਨੇਰਾ ਜਿਹੜਾ ਅੰਦਰ ਛਾਇਆ ਹੋਇਆ ਹੈ, ਮਾਇਆ ਦੇ ਮੋਹ ਦਾ ਹਨੇਰਾ ਜਿਹੜਾ ਅੰਦਰ ਛਾਇਆ ਹੈ, ਉਹ ਹਨੇਰੇ ਨੂੰ ਦੂਰ ਕਰ ਦਿੰਦਾ, ਭਾਵ ਕਿ ਅੰਦਰ ਆਤਮਿਕ ਜੀਵਨ ਦਾ ਚਾਨਣ ਹੋ ਜਾਂਦਾ। ਸਤਿਗੁਰੂ ਕਹਿੰਦੇ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਭਾਈ ਮੈਨੂੰ ਤਾਂ ਆਤਮਿਕ ਜੀਵਨ ਵਾਸਤੇ ਹੋਰ ਕੋਈ ਆਸਰਾ ਨਜ਼ਰ ਨਹੀਂ ਆਉਂਦਾ, ਕਿਉਂਕਿ ਜੇ ਆਤਮਿਕ ਜੀਵਨ ਨੂੰ ਉੱਚਾ ਚੁੱਕਣਾ ਹੈ, ਜੇ ਅਸੀਂ ਚਾਹੁੰਦੇ ਕਿ ਸਾਡੇ ਹਿਰਦੇ ਵਿੱਚ ਵੀ ਨਾਮ ਦਾ ਚਾਨਣ ਹੋਵੇ ਜਾਂ ਕਹਿ ਲਈਏ ਸਾਨੂੰ ਵਿਵੇਕ ਬੁੱਧ ਪ੍ਰਾਪਤ ਹੋਵੇ, ਤਾਂ ਫਿਰ ਸਤਿਗੁਰੂ ਕਹਿੰਦੇ ਨਾਮ ਤੋਂ ਬਿਨਾਂ, ਉਸ ਅਕਾਲ ਪੁਰਖ ਪਰਮਾਤਮਾ ਪਰਮੇਸ਼ਰ ਦੇ ਨਾਮ ਤੋਂ ਬਿਨਾਂ, ਨਾਮ ਬਿਨਾਂ ਮੈਂ ਧਰ ਨਹੀਂ ਕਾਈ, ਧਰ ਦੇ ਅਰਥ ਕਰਕੇ ਆਸਰਾ, ਭਾਈ ਪਰਮੇਸ਼ਰ ਪਰਮਾਤਮਾ ਦੇ ਨਾਮ ਤੋਂ ਬਿਨਾਂ ਸਤਿਗੁਰੂ ਕਹਿੰਦੇ ਮੈਨੂੰ ਆ ਆਤਮਿਕ ਜੀਵਨ, ਉੱਚੇ ਤੇ ਸੁੱਚੇ ਆਤਮਿਕ ਜੀਵਨ ਵਾਸਤੇ ਹੋਰ ਕੋਈ ਆਸਰਾ ਮੈਨੂੰ ਨਜ਼ਰ ਨਹੀਂ ਆਉਂਦਾ। ਇਸ ਵਾਸਤੇ ਸਤਿਗੁਰੂ ਕਹਿੰਦੇ ਇਸੇ ਕਰਕੇ ਕਿ ਭਾਈ ਨਾਮ ਰਵਿਆ ਸਭ ਸਾਸ ਗਰਾਸਾ, ਇਸੇ ਕਰਕੇ ਮੈਂ ਤਾਂ ਸਤਿਗੁਰੂ ਕਹਿੰਦੇ ਆਪ ਹਰੇਕ ਸਾਸ ਸਵਾ ਸਵਾਸ ਦੇ ਨਾਲ ਤੇ ਹਰੇਕ ਗਰਾਹੀ ਨਾਲ, ਥੋੜ੍ਹੀ ਜਿਹੀ ਧਿਆਨ ਨਾਲ ਸੁਣਿਓ ਸਾਸ ਤੇ ਗਰਾਸ ਦੇ ਅਰਥ। ਸਾਸ ਦੇ ਅਰਥ ਕਰੀਏ ਆਪਾਂ ਸਵਾਸ ਲੈਣੇ, ਸਾਹ ਲੈਣਾ, ਹਰੇਕ ਸਾਹ ਦੇ ਨਾਲ, ਤੇ ਗਰਾਸ, ਗਰਾਸ ਦੇ ਅਰਥ ਹੁੰਦੇ ਨੇ ਕੋਈ ਵੀ ਗਰਾਹੀ ਜਦੋਂ ਅਸੀਂ ਮੂੰਹ ਦੇ ਵਿੱਚ ਪਾਉਂਦੇ, ਮੰਨ ਲਓ ਕੋਈ ਵਸਤੂ ਵੀ ਅਸੀਂ ਛਕਦੇ ਆ, ਛਕਣ ਤੋਂ ਪਹਿਲਾਂ ਉਸ ਦਾਤੇ ਦਾ ਸ਼ੁਕਰਾਨਾ ਕਰਨਾ ਜ਼ਰੂਰੀ ਹੈ, ਜਿਸ ਦਾਤੇ ਨੇ ਸਾਨੂੰ ਰਿਜ਼ਕ ਦਿੱਤਾ, ਜਿਸ ਦਾਤੇ ਨੇ ਸਾਨੂੰ ਇਹ ਖਾਣ ਵਾਸਤੇ ਛੱਤੀ ਪ੍ਰਕਾਰ ਦੇ ਪਦਾਰਥ ਦਿੱਤੇ। ਕਿਉਂਕਿ ਜਦੋਂ ਅਸੀਂ ਇਹ ਸਾਰੇ ਪਦਾਰਥ ਆਪ ਛਕਦੇ ਹਾਂ, ਮਾਣਦੇ ਹਾਂ, ਤੇ ਚੇਤੇ ਕਰਿਆ ਕਰੀਏ ਕਿ ਇਹੋ ਜਿਹੇ ਵੀ ਬੈਠੇ ਨੇ ਜਿਨ੍ਹਾਂ ਨੂੰ ਇੱਕ ਟਾਈਮ ਦਾ ਖਾਣਾ ਵੀ ਨਸੀਬ ਨਹੀਂ ਹੁੰਦਾ। ਅੱਜ ਵੀ ਸਾਡੇ ਭਾਰਤ ਦੇ ਵਿੱਚ ਹੈ, ਇੱਥੋਂ ਤੱਕ ਕਿ ਬਾਹਰਲੇ ਜਿਹੜੇ ਮੁਲਕ ਨੇ, ਜਿਹੜੇ ਸਭ ਤੋਂ ਜ਼ਿਆਦਾ ਕਹਿੰਦੇ ਕਿ ਅਸੀਂ ਸਭ ਤੋਂ ਜ਼ਿਆਦਾ ਤਰੱਕੀ ਕੀਤੀ, ਉਹਨਾਂ ਵਿੱਚ ਵੀ ਇਹ ਸਭ ਕੁਝ ਹੈ ਅਜੇ ਤੱਕ। ਪਰ ਆਪਣੇ ਤਾਂ ਬਹੁਤਾਂਤ ਹੈ, ਬਹੁਤ ਜ਼ਿਆਦਾ ਹੈ। ਤਾਂ ਇਸ ਕਰਕੇ ਦਾਤੇ ਦਾ ਸ਼ੁਕਰਾਨਾ ਕਰਨਾ ਬਣਦਾ ਕਿ ਦਾਤਾ ਤੂੰ ਮੇਰੇ ਤੇ ਕਿਰਪਾ ਕੀਤੀ, ਤੂੰ ਮੈਨੂੰ ਸਭ ਕੁਝ ਦਿੱਤਾ। ਸਤਿਗੁਰੂ ਕਹਿੰਦੇ ਇਸੇ ਕਰਕੇ ਭਾਈ ਮੈਂ ਤਾਂ ਹਰ ਇੱਕ ਸਵਾਸ ਦੇ ਨਾਲ ਤੇ ਹਰ ਇੱਕ ਗਰਾਸ, ਭਾਵ ਕਿ ਹਰੇਕ ਗਰਾਹੀ ਮੂੰਹ ਵਿੱਚ ਪਾਉਂਦਿਆਂ ਹੋਇਆਂ ਮੈਂ ਉਸ ਪ੍ਰਮਾਤਮਾ ਦਾ ਸਿਮਰਨ ਕਰਦਾ ਹੀ ਰਹਿੰਦਾ ਹਾਂ, ਮੈਂ ਉਹਦਾ ਸ਼ੁਕਰਾਨਾ ਕਰਦਾ ਹੀ ਕਰਦਾ ਹਾਂ।
ਅੱਗੇ ਹੁਣ ਸਤਿਗੁਰੂ ਕਹਿਣ ਲੱਗੇ, ਦੇਖੋ, ਨਾਮ ਸੁਣੀ ਨਾਮੋ ਮਨ ਭਾਵੇ, ਵੱਡੇ ਭਾਗ ਗੁਰਮੁਖ ਹਰ ਪਾਵੇ। ਹੇ ਭਾਈ, ਮੈਂ ਸਦਾ ਪ੍ਰਮਾਤਮਾ ਦਾ ਨਾਮ ਸੁਣਦਾ ਹਾਂ ਤੇ ਨਾਮ ਹੀ ਮੇਰੇ ਮਨ ਵਿੱਚ ਪਿਆਰਾ ਲੱਗਦਾ ਹੈ। ਨਾਮ ਸੁਣੀ ਨਾਮੋ ਮਨ ਭਾਵੇ। ਤੇ ਭਾਈ ਉਸ ਪ੍ਰਮਾਤਮਾ ਦਾ ਨਾਮ ਉਹਨੂੰ ਹੀ ਪਿਆਰਾ ਲੱਗੂ ਜਿਹੜਾ ਕਿਤੇ ਭਾਅ ਨਾਲ ਬਹਿ ਕੇ ਸੁਣੇਗਾ। ਤੇ ਸਤਿਗੁਰੂ ਕਹਿੰਦੇ ਮੈਂ ਸੁਣਦਾ ਹਾਂ। ਹੇ ਭਾਈ, ਮੈਂ ਸਦਾ ਪ੍ਰਮਾਤਮਾ ਦੇ ਨਾਮ ਨੂੰ ਸੁਣਦਾ ਰਹਿੰਦਾ ਹਾਂ ਤੇ ਸੁਣਦਾ ਹੀ ਨਹੀਂ ਇਕੱਲਾ, ਮੈਂ ਉਸ ਦਾਤੇ ਦੇ ਨਾਮ ਨੂੰ ਸੁਣ ਕੇ ਆਪਣੇ ਹਿਰਦੇ ਅੰਦਰ ਵਸਾਉਂਦਾ ਵੀ ਹਾਂ। ਇਸ ਕਰਕੇ ਮੈਨੂੰ ਉਸ ਪਰਮਾਤਮਾ ਦਾ ਨਾਮ ਪਿਆਰਾ ਲੱਗਦਾ ਹੈ। ਪਰ ਅਗਲੀ ਗੱਲ ਵੱਡੇ ਭਾਗ, ਕਿਉਂਕਿ ਵੇਖੋ ਜਿੱਥੇ ਵੀ ਸਤਿਗੁਰੂ ਨੇ ਨਾਮ ਦੀ ਗੱਲ ਕੀਤੀ ਨਾ, ਨਾਮ ਦੀ ਦਾਤ ਦੀ ਗੱਲ ਕੀਤੀ, ਤੇ ਇਹ ਗੱਲ ਜ਼ਰੂਰ ਸਤਿਗੁਰੂ ਨੇ ਗੁਰਮੁਖ ਤੇ ਵੱਡੇ ਭਾਗ ਦੋ ਸ਼ਬਦ ਹਰ ਥਾਂ ਤੇ ਸਤਿਗੁਰੂ ਵਰਤਦੇ ਨੇ। ਮਤਲਬ ਕਿ ਪਹਿਲੀ ਗੱਲ ਇਹ ਵੀ ਵੱਡੇ ਭਾਗ, ਜੇ ਮੱਥੇ ਦੇ ਭਾਗ ਚੰਗੇ ਹੋਣ, ਪ੍ਰਾਲਬਧ ਕਰਮ ਚੰਗੇ ਕੀਤੇ ਹੋਣ, ਤਾਂ ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੈ ਗੁਰਮੁਖ ਗੁਰੂ ਦੇ ਰਾਹੀਂ। ਦੋ ਗੱਲਾਂ, ਨਾਮ ਦੀ ਦਾਤ ਮਿਲਦੀ ਜ਼ਰੂਰ, ਪਰ ਮਿਲੇਗੀ ਚੰਗੇ ਭਾਗਾਂ ਕਰਕੇ ਤੇ ਸਤਿਗੁਰੂ ਦੇ ਰਾਹੀਂ ਮਿਲੇਗੀ। ਹਰ ਪਾਵੇ, ਸਤਿਗੁਰੂ ਤੋਂ ਬਿਨਾਂ ਇਹ ਦਾਤ ਮਿਲਦੀ ਨਹੀਂ। ਸਤਿਗੁਰੂ ਕਹਿਣ ਲੱਗੇ, ਭਾਈ ਮੈਂ ਸਦਾ ਪ੍ਰਮਾਤਮਾ ਦਾ ਨਾਮ ਜਪਦਾ, ਸੁਣਦਾ ਵੀ ਹਾਂ, ਮੇਰੇ ਮਨ ਵਿੱਚ ਪਿਆਰਾ ਵੀ ਲੱਗਦਾ, ਪਰ ਸਤਿਗੁਰੂ ਦੀ ਸ਼ਰਨ ਪੈਣ ਵਾਲਾ ਮਨੁੱਖ ਉਹ ਵੱਡੀ ਕਿਸਮਤ ਨਾਲ ਇਹ ਹਰੀ ਨਾਮ ਨੂੰ ਪ੍ਰਾਪਤ ਕਰ ਲੈਂਦਾ। ਭਾਵ ਕਿ ਵੱਡੇ ਭਾਗ ਚੰਗੇ ਹੋਣ, ਮੱਥੇ ਦੇ ਭਾਗ ਚੰਗੇ ਹੋਣ ਤੇ ਪੂਰਨ ਸਤਿਗੁਰੂ ਲੜ ਲੱਗੀਏ ਤਾਂ ਇਹ ਨਾਮ ਦੀ ਦਾਤ ਪ੍ਰਾਪਤ ਹੁੰਦੀ ਹੈ। ਅੱਗੇ ਹੁਣ ਸਤਿਗੁਰੂ ਜੀ ਨੇ ਕਿਰਪਾ ਕੀਤੀ, ਨਾਮੈ ਸੁਰਤ ਸੁਣੀ ਮਨ ਭਾਈ, ਜੋ ਨਾਮ ਸੁਣਾਵੈ ਸੋ ਮੇਰਾ ਮੀਤ ਸਖਾਈ। ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਕਿਰਪਾ ਕੀਤੀ। ਸਤਿਗੁਰੂ ਕਹਿਣ ਲੱਗੇ, ਭਾਈ ਨਾਮੈ ਸੁਰਤ ਸੁਣੀ ਮਨ ਭਾਈ। ਹੇ ਭਾਈ, ਜਦੋਂ ਮੈਂ ਪ੍ਰਮਾਤਮਾ ਦਾ ਨਾਮ, ਜਦੋਂ ਮੈਂ ਹਰੀ ਨਾਮ ਦੀ ਸਰੂਤ ਸੁਣੀ, ਭਾਵ ਕਿ ਜਦੋਂ ਮੈਂ ਹਰੀ ਨਾਮ ਦੇ ਬੋਲ ਸ਼ਬਦ ਨੂੰ ਸੁਣਨਾ ਕੀਤਾ, ਤਾਂ ਫਿਰ ਨਾਮ ਸੁਣੀ ਤਾਂ ਕੀ ਹੋਇਆ, ਤਦੋਂ ਮੇਰੇ ਮਨ ਵਿੱਚ ਉਹ ਪਿਆਰਾ ਲੱਗ ਰਿਹਾ ਹੈ। ਉਦੋਂ ਹੀ ਨਾਮੇ ਸੁਰਤ ਸੁਣੀ ਮਨ ਭਾਈ, ਜੋ ਨਾਮ ਸੁਣਾਵੇ, ਜੋ ਨਾਮ ਸੁਣਾਵੇ ਸੋ ਮੇਰਾ ਮੀਤ ਸਖਾਈ।
ਕਹਿੰਦੇ ਅਸਲ ਵਿੱਚ ਜਿਹੜਾ ਮੈਨੂੰ ਉਸ ਅਕਾਲ ਪੁਰਖ ਪਰਮਾਤਮਾ ਦਾ ਨਾਮ ਸੁਣਾਵੇ, ਅਸਲ ਵਿੱਚ ਉਹ ਹੈ ਮੇਰਾ ਮਿੱਤਰ, ਉਹ ਹੈ ਮੇਰਾ ਸਾਥੀ, ਜਿਹੜਾ ਮੈਨੂੰ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਸੁਣਾਉ ਸੁਣਾਉਂਦਾ ਹੈ। ਭਾਵ ਕਿ ਜਦੋਂ ਮੈਂ ਹਰੀ ਨਾਮ ਦੀ ਸਰੋਤ, ਭਾਵ ਕਿ ਸ਼ਬਦ ਜਦੋਂ ਬੋਲ ਸੁਣਨੇ ਕੀਤੇ, ਤਾਂ ਨਾਮ ਸੁਣੀ ਨਾਮੋ ਮਨ ਭਾਵੈ। ਕਹਿੰਦੇ ਫਿਰ ਉਦੋਂ ਮੇਰੇ ਮਨ ਵਿੱਚ ਪਰਮੇਸ਼ਰ ਦਾ ਨਾਮ ਪਿਆਰਾ ਲੱਗਣ ਲੱਗ ਪਿਆ। ਅਤੇ ਨਾਮੇ ਸੁਰਤ ਸੁਣੀ ਮਨ ਭਾਈ, ਜੋ ਨਾਮ ਸੁਣਾਵੇ ਸੋ ਮੇਰਾ ਮੀਤ ਸਖਾਈ। ਹੇ ਭਾਈ, ਜਦੋਂ ਮੈਂ ਹਰੀ ਪਰਮੇਸ਼ਰ ਪਰਮਾਤਮਾ ਦੇ ਨਾਮ ਨੂੰ, ਉਹਦੀ ਸਰੋਤ ਨੂੰ ਸੁਣਿਆ, ਸ਼ਬਦ ਨੂੰ ਸੁਣਿਆ, ਤਦੋਂ ਮੇਰੇ ਮਨ ਵਿੱਚ ਇਹ ਪਿਆਰਾ ਲੱਗ ਰਹੀ ਹੈ, ਮੈਂ ਨਾਮ ਪਿਆਰਾ ਲੱਗ ਰਿਹਾ ਹੈ। ਉਹ ਆਵਾਜ਼, ਉਹ ਸਰੋਤ, ਉਹ ਸ਼ਬਦ ਮੇਰੇ ਮਨ ਨੂੰ ਭਾਉਂਦਾ ਹੈ। ਬਸ ਕਹਿੰਦੇ ਉਹੀ ਮਨੁੱਖ ਮੇਰਾ ਮਿੱਤਰ ਹੈ, ਮੇਰਾ ਸਾਥੀ ਹੈ, ਮੇਰਾ ਸਾਕ ਸੰਬੰਧੀ ਹੈ, ਜਿਹੜਾ ਮੈਨੂੰ ਪ੍ਰਮਾਤਮਾ ਦਾ ਨਾਮ ਸੁਣਾਉਂਦਾ ਹੈ। ਕਿੱਡੀ ਵੱਡੀ ਗੱਲ ਹੈ। ਸਤਿਗੁਰੂ ਕਹਿੰਦੇ ਅਸਲ 'ਚ ਮੇਰਾ ਮਿੱਤਰ ਹੀ ਉਹ ਹੈ ਜਿਹੜਾ ਮੈਨੂੰ ਉਸ ਪ੍ਰਮਾਤਮਾ ਦੀਆਂ ਗੱਲਾਂ ਸੁਣਾਵੇ, ਉਸ ਦਾਤੇ ਦੇ ਨਾਮ ਨੂੰ ਸੁਣਾਵੇ, ਉਹ ਹੈ ਮੇਰਾ ਮਿੱਤਰ, ਉਹ ਮੇਰਾ ਸਾਥੀ ਹੈ। ਤਾਂ ਅੱਗੇ ਸਤਿਗੁਰੂ ਕਹਿਣ ਲੱਗੇ, ਨਾਮ ਹੀਣ ਗਏ ਮੂੜ ਨੰਗਾ, ਭਜ ਭਜ ਮੋਏ ਬਿਖ ਦੇਖ ਪਤੰਗਾ। ਭਾਈ, ਪਰਮਾਤਮਾ ਦਾ ਨਾਮ ਜਪਣਾ ਕਿਉਂ ਜ਼ਰੂਰੀ ਹੈ? ਇਹ ਜ਼ਿੰਦਗੀ ਵਿੱਚ ਕਿਉਂ ਜ਼ਰੂਰੀ ਕਿ ਪਰਮਾਤਮਾ ਦੇ ਨਾਮ ਨੂੰ ਜਪੀਏ? ਕਿਉਂਕਿ ਪਰਮਾਤਮਾ ਦੇ ਨਾਮ ਤੋਂ ਵਾਂਝੇ ਹੋਏ ਮੂਰਖ ਮਨੁੱਖ ਇੱਥੋਂ ਫਿਰ ਖਾਲੀ ਹੱਥ ਚਲੇ ਜਾਂਦੇ ਨੇ। ਕਿਵੇਂ? ਜਿਵੇਂ ਪਤੰਗ ਬਲਦੇ ਦੀਵੇ ਨੂੰ ਵੇਖ ਕੇ ਸੜ ਮਰਦਾ ਨਾ, ਪਤੰਗਾ ਜਿਹਨੂੰ ਅਸੀਂ ਕਹਿੰਦੇ ਭੰਬਟ, ਕਹਿੰਦੇ ਉਹ ਬਲਦਾ ਹੋਵੇ, ਦੀਵਾ ਬਲਦਾ ਹੋਵੇ ਨਾ, ਉਹ ਉਹਦੇ ਵਿੱਚ ਆ ਕੇ ਲਾਟ ਦੇ ਵਿੱਚ ਵੱਜਦਾ ਔਰ ਸੜ ਕੇ ਮਰ ਜਾਂਦਾ ਹੈ। ਇਹ ਔਗਣ ਹੈ ਉਹਦਾ। ਇੱਕ ਪਾਸੇ ਔਗਣ ਹੈ, ਇੱਕ ਪਾਸੇ ਸਿਆਣਿਆਂ ਨੇ ਇਹ ਉਹਦਾ ਗੁਣ ਦੱਸਿਆ ਕਿ ਉਹ ਭਾਈ ਲਾਟ ਨੂੰ ਪਿਆਰ ਹੀ ਇੰਨਾ ਕਰਦਾ ਹੈ ਕਿ ਆਪਣੀ ਮੌਤ ਦੀ ਵੀ ਪਰਵਾਹ ਨਹੀਂ ਕਰਦਾ। ਇੱਕ ਪਾਸੇ ਸਤਿਗੁਰੂ ਨੇ ਕਿਹਾ ਕਿ ਗੁਰੂ ਨੂੰ ਪਿਆਰ ਇੰਨਾ ਕਰ, ਇੱਕ ਪਾਸੇ ਉਹ ਪਤੰਗੇ ਦਾ ਚਲੋ ਔਗਣ ਹੈ, ਇੱਕ ਇੱਕ ਔਗਣ ਕਰਕੇ ਇਹ ਮਰ ਜਾਂਦੇ ਨੇ। ਇਹਦੇ ਵਿੱਚ ਇੱਕ ਥਾਂ ਤੇ ਪੰਜ ਦੀ ਗਿਣਤੀ ਕੀਤੀ, ਹਾਥੀ ਦੀ ਗਿਣਤੀ, ਪਤੰਗਾ, ਭੌਰਾ ਹੈ, ਮੱਛੀ ਹੈ ਤੇ ਮਿਰਗ ਹੈ।
ਭਗਤ ਰਵਿਦਾਸ ਮਹਾਰਾਜ ਜੀਆਂ ਦਾ ਸ਼ਬਦ ਹੈ, ਉਹਨਾਂ ਨੇ ਇਹ ਸ਼ਬਦ ਕਿਹਾ ਵੀ ਇਹਨਾਂ ਵਿੱਚ ਇੱਕ ਇੱਕ ਔਗਣ ਹੈ। ਮੇਨ, ਪਤੰਗ, ਮਿਰਗ, ਹਾਥੀ ਤੇ ਭੌਰਾ, ਇੱਕ ਇੱਕ ਦੋ ਕਰਕੇ ਇਹ ਵਿਨਾਸ਼ ਹੋ ਜਾਂਦੇ ਨੇ, ਖਤਮ ਹੋ ਜਾਂਦੇ ਨੇ। ਇੱਕ ਇੱਕ ਔਗਣ ਹੈ ਤੇ ਪਾਂਚ ਦੋਖ ਅਸਾਧ ਜਾਮੈ ਤਾਂ ਕੀ ਕੇਤਕ ਆਸ। ਤੇ ਕਹਿਣ ਲੱਗੇ ਜਿਨ੍ਹਾਂ ਵਿੱਚ ਪੰਜੇ ਹੀ ਹੋਣ, ਇਹਨਾਂ 'ਚ ਇੱਕ ਪੰਜਾਂ 'ਚ ਇੱਕ ਇੱਕ ਔਗਣ ਹੈ। ਹਾਥੀ ਵਿੱਚ ਔਗਣ ਹੈ, ਮਿਰਗ ਵਿੱਚ ਔਗਣ ਹੈ, ਮੱਛੀ ਵਿੱਚ ਔਗਣ ਹੈ, ਭੌਰੇ ਵਿੱਚ ਔਗਣ ਹੈ, ਪਤੰਗੇ ਵਿੱਚ ਔਗਣ ਹੈ, ਔਰ ਇੱਕ ਇੱਕ ਔਗਣ ਕਰਕੇ ਇਹਨਾਂ ਦੀ ਮੌਤ ਹੋ ਜਾਂਦੀ ਹੈ। ਤੇ ਫਿਰ ਮੱਛੀ ਵਿੱਚ ਔਗਣ ਹੈ, ਜੀਭ ਦਾ ਸਵਾਦ ਹੈ। ਸ਼ਿਕਾਰੀ ਨੇ ਕੁੰਡੀ ਲਾਈ, ਮਾਸ ਦੀ ਬੋਟੀ ਲਾਈ ਤੇ ਜੀਭ ਦੇ ਸਵਾਦ ਖਾਤਰ ਉਹ ਕੁੰਡੀ ਵਿੱਚ ਫਸ ਗਈ ਤੇ ਉਹਦੀ ਮੌਤ ਦਾ ਕਾਰਨ ਬਣਿਆ। ਮਿਰਗ ਹੈ, ਮਿਰਗ ਨੂੰ ਕੰਡਾ ਹੇੜੀ ਰਾਗ ਬੜਾ ਪਸੰਦ ਹੈ। ਕਹਿੰਦੇ ਇੱਕ ਤੌੜੇ ਨਾਲ, ਘੜੇ ਨਾਲ ਵਜਾਇਆ ਜਾਂਦਾ। ਜਿਹੜੇ ਪੁਰਾਣੇ ਸਮੇਂ ਵਿੱਚ ਸ਼ਿਕਾਰੀ ਜਿਹੜੇ ਮਿਰਗ ਫੜਦੇ ਸਨ, ਉਹਨਾਂ ਨੇ ਇੱਕ ਚਾਨਣੀ ਰਾਤ ਵਿੱਚ ਬੈਠ ਕੇ ਉਹ ਘੜੇ ਦੇ ਵਿੱਚ ਸਾਜ਼ ਵਜਾਉਣਾ ਤੇ ਜਿਹੜੇ ਪਾਸੇ ਉਹ ਸਾਜ਼ ਵੱਜਦਾ ਹਿਰਨ ਦੌੜਦਾ ਉਧਰ ਨੂੰ ਜਾਣਾ, ਅੱਗੇ ਜਾਲ ਲਾਇਆ ਹੋਣਾ ਤੇ ਉਹਦੇ ਵਿੱਚ ਉਹਨੇ ਫਸ ਜਾਣਾ। ਔਗਣ ਹੈ। ਭੌਰੇ ਵਿੱਚ ਔਗਣ ਹੈ ਵਾਸ਼ਨਾ ਦਾ, ਮਕਰੰਦ ਲੈਂਦਾ, ਵਾਸ਼ਨਾ ਲੈਂਦਾ ਤੇ ਕਮਲ ਦੇ ਫੁੱਲ ਵਿੱਚ ਬੈਠ ਗਿਆ, ਮਸਤ ਇੰਨਾ ਹੋ ਗਿਆ ਉੱਡਣਾ ਭੁੱਲ ਗਿਆ। ਤੇ ਜਦੋਂ ਸੂਰਜ ਅਸਤ ਹੋਇਆ ਤੇ ਇਹ ਆਪ ਜੀ ਨੂੰ ਪਤਾ ਕਿ ਕਮਲ ਦਾ ਜਿਹੜਾ ਫੁੱਲ ਹੈ ਇਹ ਸ਼ਾਮਾਂ ਪੈਣ ਦੇ ਉੱਤੇ ਆਪਣੇ ਆਪ ਬੰਦ ਹੋ ਜਾਂਦਾ। ਜਿਵੇਂ ਸੂਰਜ ਅਸਤ ਹੋਵੇਗਾ ਉਵੇਂ ਇਹਦੀਆਂ ਪੰਖੜੀਆਂ ਆਪਣੇ ਆਪ ਬੰਦ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਭੌਰਾ ਵਿੱਚ ਬੈਠਾ ਹੈ, ਪੰਖੜੀਆਂ ਬੰਦ ਹੋ ਗਈਆਂ, ਉੱਥੇ ਉਹਦੀ ਮੌਤ ਹੋ ਗਈ। ਇਸੇ ਤਰ੍ਹਾਂ ਪਤੰਗਾ ਹੈ, ਇਹਨੇ ਲਾਟ ਵਿੱਚ ਜਾ ਕੇ ਅੱਗ ਵਿੱਚ ਦੀਵੇ ਵਿੱਚ ਵੱਜਣਾ ਹੈ ਤੇ ਇਹਨੇ ਉੱਥੇ ਸੜ ਕੇ ਸਵਾਹ ਹੋ ਜਾਣਾ। ਹਾਥੀ ਹੈ, ਹਾਥੀ ਵਿੱਚ ਔਗਣ ਹੈ ਤੇ ਕਾਮ ਸਵਾਏ ਗਜ ਬਸ ਪਰੇ ਮਨ ਬਉਰਾ ਰੇ ਅੰਕ ਸਹਿਓ ਸੀਸ। ਕਹਿੰਦੇ ਕਾਮ ਵਾਸ਼ਨਾ ਦਾ ਮਾਰਿਆ ਹੋਇਆ ਬਗਾਨੇ ਵਸ ਪੈ ਜਾਂਦਾ। ਇਹਨਾਂ ਵਿੱਚ ਇੱਕ ਇੱਕ ਔਗਣਾ ਕਰਕੇ ਮੌਤ ਦਾ ਕਾਰਨ ਬਣਿਆ। ਤੇ ਭਗਤ ਸਾਹਿਬ ਜੀ ਕਹਿਣ ਲੱਗੇ ਵੇਖੋ ਇਹ ਪੰਜੇ ਹੀ ਔਗਣ ਇੱਕ ਇਨਸਾਨ ਵਿੱਚ ਹੈ। ਇਹ ਜਿਹੜੇ ਪੰਜੇ ਔਗਣ ਨਾ ਸਾਡੇ ਵਿੱਚ ਹੈ ਇਹ। ਕਹਿੰਦੇ ਜਿਹਦੇ ਵਿੱਚ ਪੰਜੇ ਹੀ ਔਗਣ ਹੋਣਗੇ ਉਹਦੀ ਕਿੱਥੋਂ ਕੁ ਤੱਕ ਅਸੀਂ ਆਸ ਕਰ ਸਕਾਂਗੇ, ਕਿੱਥੋਂ ਤੱਕ ਕਰਾਂਗੇ ਆਸ ਉਹਦੀ। ਪਰ ਸਤਿਗੁਰੂ ਕਹਿੰਦੇ ਨਹੀਂ ਭਾਈ ਦੇਖ, ਨਾਮਹੀਣ ਗਏ ਮੂੜ ਨੰਗਾ। ਜੇ ਤੇਰੇ ਕੋਲੇ ਨਾਮ ਦੀ ਦਾਤ ਹੈ ਤੇ ਫਿਰ ਤੂੰ ਸੰਸਾਰ ਸਮੁੰਦਰ ਤੋਂ ਪਾਰ ਲੰਘ ਸਕਦਾ ਹੈ, ਇਹਨਾਂ ਔਗਣਾਂ ਤੋਂ ਬਚ ਸਕਦਾ। ਪਰ ਜੇਕਰ ਤੂੰ ਨਾਮ ਤੋਂ ਹੀਣਾ ਹੈ, ਨਾਮਹੀਣ ਗਏ ਮੂੜ ਨੰਗਾ। ਕਹਿੰਦੇ ਭਾਈ ਪ੍ਰਮਾਤਮਾ ਦੇ ਨਾਮ ਤੋਂ ਜਿਹੜੇ ਵਾਂਝੇ ਹੋਏ ਮਨੁੱਖ ਉਹ ਮੂਰਖ ਨੇ, ਕਹਿੰਦੇ ਇੱਥੋਂ ਖਾਲੀ ਹੱਥ ਚਲੇ ਗਏ ਤੇ ਜਿਵੇਂ ਪਤੰਗਾ ਬਲਦੇ ਦੀਵੇ ਨੂੰ ਦੇਖ ਕੇ ਸੜ ਮਰਦਾ ਹੈ। ਪਚ ਪਚ ਮੂਏ ਬਿਖ ਦੇਖ ਪਤੰਗਾ। ਹੁਣ ਜਿਸ ਤਰ੍ਹਾਂ ਪਤੰਗਾ ਬਲਦੇ ਹੋਏ ਦੀਵੇ ਦੇ ਵਿੱਚ ਜਾ ਕੇ ਵੱਜਿਆ, ਸੜ ਕੇ ਸਵਾਹ ਹੋ ਗਿਆ, ਮੌਤ ਦਾ ਕਾਰਨ ਬਣ ਗਿਆ। ਕਹਿੰਦੇ ਬਸ ਇਸੇ ਤਰ੍ਹਾਂ ਜਿਹੜਾ ਨਾਮ ਤੋਂ ਹੀਣਾ ਮਨੁੱਖ ਹੈ, ਉਹ ਆਤਮਿਕ ਮੌਤ ਲਿਆਉਣ ਵਾਲੀ ਮਾਇਆ ਦੇ ਜ਼ਹਿਰ ਵਿੱਚ ਖੁਆਰ ਹੋ ਹੋ ਕੇ ਤੇ ਆਤਮਿਕ ਮੌਤੇ ਮਰ ਜਾਂਦਾ ਹੈ। ਉਹ ਹਮੇਸ਼ਾ ਆਤਮਿਕ ਮੌਤੇ ਮਰਦਾ ਹੈ। ਅੱਗੇ ਹੁਣ ਸਤਿਗੁਰੂ ਜੀ ਨੇ ਅਖੀਰ ਵਿੱਚ ਬਖਸ਼ਿਸ਼ ਕੀਤੀ, ਕਹਿੰਦੇ ਆਪੇ ਥਾਪੇ ਥਾਪ ਥਾਪੇ, ਨਾਨਕ ਨਾਮ ਦੇਵੈ ਹਰਿ ਆਪੇ। ਪਰ ਹੇ ਨਾਨਕ, ਆਪੇ ਥਾਪੇ ਥਾਪ ਉਥਾਪੇ, ਨਾਨਕ ਨਾਮ ਦੇਵੈ ਹਰਿ ਆਪੇ। ਸਤਿਗੁਰੂ ਕਹਿੰਦੇ ਪਰ ਹੇ ਨਾਨਕ, ਇੱਥੇ ਹੁਣ ਜੀਵਾਂ ਦੇ ਵੱਸ ਨਹੀਂ, ਕਿਉਂਕਿ ਸਤਿਗੁਰੂ ਜਦੋਂ ਵੀ ਮੈਂ ਬੇਨਤੀ ਕੀਤੀ, ਪਹਿਲੀ ਗੱਲ ਤਾਂ ਜਦੋਂ ਨਾਮ ਦੀ ਗੱਲ ਕਰਦੇ ਹੈ, ਉੱਥੇ ਦੋ ਗੱਲਾਂ ਸਾਨੂੰ ਸਮਝਾਉਂਦੇ ਨੇ। ਇੱਕ ਤਾਂ ਜਿਹੜਾ ਨਾਮ ਹੈ ਸਤਿਗੁਰੂ ਦੀ ਸ਼ਰਨ ਵਿੱਚ ਪਿਆ ਮਿਲਣਾ। ਦੂਸਰੀ ਗੱਲ, ਜੇ ਸਾਡੇ ਮੱਥੇ ਦੇ ਭਾਗ ਚੰਗੇ ਨੇ, ਸਾਡੀ ਪ੍ਰਾਲਬਧ ਕੀਤੇ ਹੋਏ ਕਰਮ ਚੰਗੇ ਨੇ, ਉਹਨਾਂ ਨੂੰ ਨਾਮ ਦੀ ਦਾਤ ਮਿਲਦੀ ਹੈ। ਹੁਣ ਅਗਲੀ ਗੱਲ, ਤੀਸਰੀ ਗੱਲ ਸਤਿਗੁਰੂ ਇਹ ਸਮਝਾਉਂਦੇ ਨੇ ਕਿ ਭਾਈ ਜੀਵਾਂ ਦੇ ਕੋਈ ਵੱਸ ਨਹੀਂ, ਕਿਉਂਕਿ ਜੇ ਜੀਵਾਂ ਦੇ ਵੱਸ ਹੋਵੇ ਤੇ ਫਿਰ ਤਾਂ ਹਰ ਇੱਕ ਚੀਜ਼ ਵਸਤੂ ਅਸੀਂ ਆਪਾਂ ਪ੍ਰਾਪਤ ਕਰ ਲਈਏ, ਪਰ ਐ ਹੋ ਨਹੀਂ ਸਕਦਾ। ਸਤਿਗੁਰੂ ਕਹਿੰਦੇ ਜੀਵਾਂ ਦੇ ਕੀ ਵੱਸ ਹੈ ਭਾਈ, ਜਿਹੜਾ ਪ੍ਰਮਾਤਮਾ ਆਪ ਹੀ ਜਗਤ ਰਚਨਾ ਨੂੰ ਰਚਦਾ ਹੈ, ਜਿਸ ਦਾਤੇ ਨੇ ਸਾਰੀ ਜਗਤ ਦੀ ਰਚਨਾ ਕੀਤੀ, ਆਪੇ ਥਾਪੇ ਥਾਪ ਉਥਾਪੇ। ਭਾਈ ਜਿਸ ਦਾਤੇ ਨੇ ਸਾਰੇ ਸੰਸਾਰ ਦੀ, ਸਾਰੇ ਜਗਤ ਦੀ ਰਚਨਾ ਰਚੀ ਹੈ, ਤੇ ਜਿਹੜਾ ਆਪ ਹੀ ਸਾਰੀ ਰਚਨਾ ਨੂੰ ਰਚ ਕੇ ਤੇ ਨਾਸ ਕਰਨ ਦੇ ਵੀ ਸਮਰੱਥ ਹੈ। ਰਚਨਾ ਵੀ ਆਪ ਰਚੀ ਰਚਦਾ ਹੈ ਤੇ ਇਸ ਰਚੀ ਹੋਈ ਰਚਨਾ ਨੂੰ, ਸਾਰੇ ਸੰਸਾਰ ਨੂੰ ਇਹਦੀ ਲੈਤਾ ਕਰਨੀ, ਭਾਵ ਕਿ ਇਹਨੂੰ ਨਾਸ ਕਰਨ ਦੇ ਵੀ ਸਮਰੱਥ ਹੈ। ਤਾਂ ਅੱਗੇ ਹੁਣ ਸਤਿਗੁਰੂ ਕਹਿਣ ਲੱਗੇ, ਦੇਖੋ ਨਾਨਕ ਨਾਮ ਦੇਵੇ ਹਰਿ ਆਪੇ। ਕਹਿੰਦੇ ਉਹ ਪ੍ਰਮਾਤਮਾ ਆਪ ਨਦਰੇ ਕਰਮ ਕਰੇ, ਆਪ ਬਖਸ਼ਿਸ਼ ਕਰੇ, ਤਾਂ ਪ੍ਰਮਾਤਮਾ ਹੀ ਆਪ ਹਰੀ ਨਾਮ ਦੀ ਦਾਤ ਸਤਿਗੁਰੂ ਦੇ ਰਾਹੀਂ ਦਿੰਦਾ ਹੈ।
ਹੁਣ ਇੱਕ ਗੱਲ ਇੱਥੇ ਸਪਸ਼ਟ ਹੈ ਕਿ ਅਸੀਂ ਆਪਣੀ ਕਿਸੇ ਵੀ ਸਿਆਣਪ ਦੇ ਨਾਲ ਨਾਮ ਦੀ ਦਾਤ ਪ੍ਰਾਪਤ ਨਹੀਂ ਕਰ ਸਕਦੇ। ਹਾਂ, ਸੰਗਤ ਕਰੀਏ, ਸੰਗਤ ਕਰਦਿਆਂ ਕਰਦਿਆਂ ਸਾਡੇ ਭਾਗ ਜ਼ਰੂਰ ਜਾਗਦੇ ਨੇ। ਸੰਗਤ ਕਰੀਏ, ਸੰਗਤ ਕਰਦਿਆਂ ਕਰਦਿਆਂ ਸਾਡੇ ਮੰਦ ਕਰਮ ਨਸ਼ਟ ਹੁੰਦੇ ਨੇ ਤੇ ਹੌਲੀ ਹੌਲੀ ਫਿਰ ਜਦੋਂ ਸਤਿਗੁਰੂ ਸ਼ਰਨ ਵਿੱਚ ਪੈਂਦੇ ਹਾਂ ਤੇ ਉਹ ਅਕਾਲ ਪੁਰਖ ਪਰਮਾਤਮਾ ਫਿਰ ਆਪ ਕਿਰਪਾ ਕਰਦਾ ਹੈ, ਆਪ ਤਰੁੱਟ ਕੇ ਨਦਰੇ ਕਰਮ ਕਰਕੇ ਪਰਮਾਤਮਾ ਹਰੀ ਨਾਮ ਦੀ ਦਾਤ ਦੇ ਦਿੰਦਾ ਹੈ ਜੀ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰੂ ਰੂਪ ਸਾਧ ਸੰਗਤ ਜੀਓ, ਪਾਵਨ ਸ਼ਬਦ ਦੀ ਵਿਚਾਰ ਕਰਦਿਆਂ ਹੋਇਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ, ਤਰੁੱਟੀਆਂ ਰਹਿ ਜਾਂਦੀਆਂ ਨੇ। ਆਪ ਸਮੂਹ ਸੰਗਤ ਸੂਝਵਾਨ ਹੋ, ਬਖਸ਼ਣਯੋਗ ਹੋ ਜੀ। ਹੋਈਆਂ ਅਨੇਕ ਭੁੱਲਾਂ ਨੂੰ ਬਖਸ਼ ਲੈਣਾ। ਆਓ ਆਨੰਦ ਸਾਹਿਬ ਛੇ ਪੌੜੀਆਂ ਦਾ ਜਾਪ ਉਪਰੰਤ ਅਰਦਾਸ ਬੇਨਤੀ ਦੇ ਨਾਲ ਜੁੜਨਾ ਹੈ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਆਦਿ ਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦ ਤਾਂ ਗਾਵ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾ ਰਹੋ ਤੂੰ ਮਨ ਮੇਰੇ, ਦੂਖ ਸਭ ਸਾਰਣਾ।
ਅੰਗੀਕਾਰਿਓ ਕਰੇ ਤੇਰਾ, ਕਾਰਜ ਸਭ ਸਵਾਰਣਾ। ਅਵਨਾ ਗੱਲਾਂ ਸਮਰੱਥ ਸੁਆਮੀ, ਤੂੰ ਕਿਆ ਮਨੋ ਵਿਸਾਰੇ। ਕਹੇ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ, ਕਿਆ ਨਾਹੀ ਘਰ ਤੇਰਾ ਏ, ਘਰ ਤਾਂ ਤੇਰਾ ਸਭ ਕਿਛ ਆਏ, ਜਿਸ ਦੇ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵਾਏ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੇ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰਾ ਏ। ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਵਿਟਹੁ, ਜਿਸ ਦੀਆਂ ਇਹ ਵਡਿਆਈਆਂ। ਕਹੇ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆਂ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕਾ, ਸੇ ਨਾਮ ਹਰ ਕੈ ਲਾਗੇ। ਕਹੇ ਨਾਨਕ ਤਾ ਸੁਖ ਹੋਆ, ਤਿਤ ਘਰ ਅਨਹਦ ਵਾਜੇ ਆਨੰਦ। ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ। ਦੋਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਹੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣ ਤੇ ਪਨੀਤ ਕਹਤੇ ਪਵਿੱਤ, ਸਤਿਗੁਰ ਰਹਾ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸਲੋਕ। ਪਾਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ। ਵਾਚੇ ਧਰਮ ਹਦੂਰ, ਕਰਮੀ ਆਪ ਆਪਣੀ, ਕੇ ਨੇੜਾ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੈ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਮਹਿ ਅਰਦਾਸ। ਜੀਉ ਤੇਰੀ ਆਸ ਤੁਮ ਮਾਤ ਪਿਤਾ ਤੁਮਰੀ ਖੇਲ ਮੈਂ ਸੂਭ ਕਰੇ, ਕੋਇ ਨ ਜਾਣੇ ਤੁਮ।